ਜਵਾਹਰ ਨਵੋਦੀਆ ਵਿਦਿਆਲੇ ਦਬੂੜੀ ਵਿੱਚ ਫਸੇ 400 ਵਿਦਿਆਰਥੀਆਂ ਅਤੇ 40 ਅਧਿਆਪਕਾਂ ਦੇ ਰੈਸਕਿਊ ਵਿੱਚ ਅਹਿਮ ਯੋਗਦਾਨ ਦੇਣ ਕਾਰਨ ਚਰਚਾ ਵਿੱਚ ਆਏ ਗਲੋਬਲ 6 ਵੱਲੋਂ ਗੁਰਦਾਸਪੁਰ ਵਿੱਚ ਵੱਡਾ ਉਪਰਾਲਾ ਸ਼ੁਰੂ ਕੀਤਾ ਗਿਆ ਹੈ ਇੱਥੇ ਪਹਿਲੇ ਗੇੜ ਵਿੱਚ 400 ਟਰਾਲੇ ਮਿੱਟੀ ਖਰੀਦ ਕੇ ਡੰਪ ਕੀਤੀ ਜਾ ਰਹੀ ਹੈ ਤੇ ਤੇਜ਼ੀ ਨਾਲ ਮਿੱਟੀ ਬੋਰੀਆਂ ਵਿੱਚ ਭਰਨ ਦਾ ਕੰਮ ਚੱਲ ਰਿਹਾ ਹੈ ਪਹਿਲੇ ਗੇੜ ਵਿੱਚ 20000 ਟੋੜੇ ਤਿਆਰ ਕਰਨ ਦਾ ਟੀਚਾ ਰੱਖਿਆ ਗਿਆ ਹੈ ਇਸ ਕੰਮ ਵਿੱਚ ਗਲੋਬਲ 6 ਦੀ ਸਹਿਯੋਗੀ ਹੈ ਸਾਂਝ ਫਾਊਂਡੇਸ਼ਨ ਜੋ ਮਸ਼ਹੂਰ ਕਲਾਕਾਰ ਦਿਲਜੀਤ ਦੋਸਾਂਝ ਦੀ ਹੈ ਗੁਰਦਾਸਪੁਰ ਵਿੱਚ ਚੱਲ ਰਿਹਾ ਕੰਮ ਟੁੱਟੇ ਹੋਏ ਬੰਨ ਪੂਰਨ ਦੀ ਤਿਆਰੀ ਦਾ ਪਹਿਲਾ ਚਰਨ ਹੈ ਇੱਥੋਂ ਜਿਵੇਂ ਜਿਵੇਂ ਅਤੇ ਜਿੱਥੋਂ ਜਿੱਥੋਂ ਡਿਮਾਂਡ ਆਏਗੀ ਧੀਵੇਂ ਧੀਵੇਂ ਉੱਥੇ ਉੱਥੇ ਮਿੱਟੀ ਭਰੀਆਂ ਬੋਰੀਆਂ ਭੇਜੀਆਂ ਜਾਣਗੀਆਂ ਤਾਂ ਜੋ ਬੰਨ ਪੂਰੇ ਜਾ ਸਕਣ ਮੈਂ ਵਲੰਟੀਅਰ ਹਾਂ ਜੀ ਗਲੋਬਲ ਸਿਕਸ ਤੋਂ ਅੱਜ 6 ਤਰੀਕ ਇੱਥੇ ਗਲੋਬਲ ਸਿਕਸ ਅਤੇ ਸਾਂਝ ਫਾਊਂਡੇਸ਼ਨ ਜੋ ਦਿਲਜੀਤ ਦੋਸਾਂਝ ਦੀ ਫਾਊਂਡੇਸ਼ਨ ਹੈ ਉਹਨਾਂ ਵੱਲੋਂ ਕਿ ਸਾਂਝਾ ਪ੍ਰਲਾਇ ਕੀਤਾ ਗਿਆ ਹੜਾਂ ਦੌਰਾਨ ਜਿੱਥੇ ਕਾਫੀ ਜਗ੍ਹਾ ਤੇ ਪਾੜ ਪੈ ਗਏ ਉਹਨਾਂ ਨੂੰ ਪੂਰਨ ਲਈ ਇਹ ਮਿੱਟੀ ਸੈਨ ਬੈਗਸ ਜਿਹੜੇ ਨੇ ਇਹ ਤਿਆਰ ਕੀਤੇ ਜਾ ਰਹੇ ਨੇ ਭਾਵੇਂ ਕਿਸੇ ਵੀ ਏਰੀਆਸ ਚੋਂ ਜੇਕਰ ਸੰਗਤ ਵੱਲੋਂ ਜਾਂ ਕਿਸੇ ਵੱਲੋਂ ਉਹਨਾਂ ਦੇ ਸਰਪੰਚ ਵੱਲੋਂ ਜਾਂ ਕਿਸੇ ਵੱਲੋਂ ਵੀ ਕੋਈ ਰਿਕੁਐਸਟ ਆਏਗੀ ਪੇ ਇੱਥੇ ਪਾੜ ਪਿਆ ਆ ਸੋ ਉੱਥੇ ਪਹਿਲਾਂ ਅਸੀਂ ਅਸੈਸਮੈਂਟ ਕਰਾਂਗੇ ਕਿ ਜੈਨੂਇਨ ਆ ਜਾਂ ਕਈ ਵਾਰੀ ਵੈਸੇ ਹੀ ਕੋਈ ਕਹਿ ਦਿੰਦਾ ਹਾਂਜੀ ਪਿੰਡ ਦਾ ਰਸਤਾ ਨੀਵਾ ਜਾਂ ਵੈਸੇ ਕੋਈ ਗੱਲਬਾਤ ਆ ਸੋ ਪ੍ਰੋਪਰ ਅਸੈਸਮੈਂਟ ਕਰਨ ਤੋਂ ਬਾਅਦ ਚੀਜ਼ ਜਿਹੜਾ ਇਹ ਸਾਰੀ ਉੱਥੇ ਸਮਾਨ ਭੇਜਿਆ ਜਾਏਗਾ ਵੱਡੇ ਪੱਧਰ ਤੇ ਤੋੜੇ ਵੀ ਤਿਆਰ ਕੀਤੇ ਗਏ ਆ ਜੇ ਦੇਖਿਆ ਉੱਧਰ ਟਿਪਰ ਵੀ ਗਏ ਆ ਕਿੱਥੇ ਕਿੱਥੇ ਭੇਜੇ ਜਾ ਰਹੇ ਆ ਹਾਲੇ ਤਾਜੀ ਟਿਪਰ ਇੱਥੇ ਬੁਲਾਏ ਜਾ ਰਹੇ ਨੇ ਤਕਰੀਬਨ 20000 ਬੋਰਾ ਹਾਲੇ ਪਹਿਲਾ ਸਟਾਰਟਿੰਗ ਜਿਹੜਾ ਅਸੀਂ ਭਰਨ ਜਾ ਰਹੇ ਆ ਕਿਉਂਕਿ ਪਹਿਲਾਂ ਜਿਹੜੀ ਸਟਾਰਟਿੰਗ ਕੀਤੀ ਗਈ ਸੀ ਐਮਰਜੈਂਸੀ ਸੇਵਾਵਾਂ ਤੋਂ ਜਿੱਤੇ ਰੈਸਕਿਊ ਆਪਰੇਸ਼ਨ ਚਲਾਏ ਗਏ ਮੈਡੀਕਲ ਸੇਵਾਵਾਂ ਦਿੱਤੀਆਂ ਗਈਆਂ ਸੋਲਰ ਲਾਈਟਸ ਦਿੱਤੀਆਂ ਗਈਆਂ ਇਹਦੇ ਨਾਲ ਨਾਲ ਹੋਰ ਬਹੁਤ ਕੁਝ ਜ਼ਿਕਰ ਕਰ ਲਈ ਅਸੀਂ ਗਰੋ ਪਾਣੀਆਂ 'ਚ ਫਸੇ ਹੋਏ ਲੋਕਾਂ ਨੂੰ ਕੱਢਣ ਦੀ ਸੇਵਾ ਇਹ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਕੀਤੀਆਂ ਗਈਆਂ ਹੁਣ ਜਿਹੜੇ ਨੈਕਸਟ ਫੇਸ ਸੀਗਾ ਜਿਹੜੀਆਂ ਮੇਨ ਪ੍ਰੋਬਲਮਸ ਹੁਣ ਅੱਗੋਂ ਆਣ ਗਈਆਂ ਕਿਉਂਕਿ ਲੋਕਾਂ ਦੇ ਘਰਾਂ ਦਾ ਸਮਾਨ ਜਿਹੜਾ ਭਾਵੇਂ ਉਹ ਬੈੱਡ ਨੇ ਭਾਵੇਂ ਫਰਿੱਜ ਨੇ ਜਾਂ ਕੱਪੜੇ ਧੋਣ ਵਾਲੀਆਂ ਮਸ਼ੀਨਾਂ ਨੇ ਇਹ ਸਾਰੀਆਂ ਇਸ ਵੇਲੇ ਖਰਾਬ ਹੋ ਚੁੱਕੀਆਂ ਉਹ ਸਾਡੀਆਂ ਜਿਹੜੀਆਂ 7 ਟੀਮਾਂ ਲੱਗੀਆਂ ਹੋਈਆਂ ਨੇ ਉਹ ਅਸੈਸਮੈਂਟ ਕਰਕੇ ਆਣਗੀਆਂ ਉਸ ਤੋਂ ਬਾਅਦ ਜੋ ਜਿਹੜਾ ਉਸ ਮਸਾਰਾ ਸਮਾਨ ਜਿਹੜਾ ਆ ਉਹ ਵੀ ਸੰਗਤ ਨੂੰ ਪ੍ਰੋਵਾਈਡ ਕੀਤਾ ਜਾਏਗਾ ਸੰਗਤ ਦੇ ਸਹਿਯੋਗ ਸਦਕਾ ਗਲੋਬਲ ਸਿੱਖ ਅਤੇ ਸਾਂਝ ਫਾਊਂਡੇਸ਼ਨ ਵੱ ਮਿੱਟੀ ਕਿਤੋਂ ਕਿਤੋਂ ਹਟਾਈ ਜਾ ਰਹੀ ਹੈ ਮਿੱਟੀ ਦੇ ਤਕਰੀਬਨ ਜੀ 3-4 ਇਲਾਕੇ ਨੇ ਸਾਨੂੰ ਨਾਵਾਂ ਦਾ ਤੇ ਨਹੀਂ ਪਤਾ ਕਿਉਂਕਿ ਅਸੀਂ ਆਪ ਬਾਹਰੋਂ ਆਏ ਆ ਸੋ ਜਿੱਥੇ-ਜਿੱਥੇ ਤੱਕ ਵੀ ਅਸੀਂ ਪਹੁੰਚ ਕਰਕੇ ਤਕਰੀਬਨ 400 ਜਿਹੜਾ ਟਿਪਰ ਆ ਉਹਦੇ ਨਾਲ ਜਿਹੜੀ ਆਪਾਂ ਇਹ ਸਟਾਰਟਿੰਗ ਜਿਹੜਾ ਪੈਕਿੰਗ ਕਰ ਰਹੇ ਆ ਉਹਦੇ ਨਾਲ ਲੱਗੋ ਕਿਉਂਕਿ ਕਈ ਏਰੀਆਜ਼ ਇਦਾਂ ਦੇ ਨੇ ਜਿੱਥੇ ਟਿਪਰ ਨਹੀਂ ਜਾ ਸਕਦੇ ਉਹ ਫਿਰ ਟਰਾਲੀਆਂ ਦੇ ਨਾਲ ਜਿਹੜੀਆਂ ਮਿੱਟੀ ਭਰ ਕੇ ਉੱਥੇ ਜਾਏ ਫਰੀਦੀ ਜਾ ਰਹੀ ਹੈ ਇਹ ਡੋਨੇਟ ਕਰ ਰਹੇ ਲੋਕ ਨਹੀਂ ਜੀ ਨਹੀਂ ਹਾਲੇ ਤੱਕ ਤੇ ਕਿਸੇ ਵੱਲੋਂ ਡੋਨੇਟ ਨਹੀਂ ਲਈ ਅਸੀਂ ਇਹ ਸਾਰੀ ਅਸੀਂ ਆਪ ਖਰੀਦ ਰਹੇ ਹਾਂ ਗਲੋਬਲ ਸਿੱਖ ਤੇ ਸਾਂਝ ਫਾਊਂਡੇਸ਼ਨ ਵੱਲੋਂ ਸਾਂਝੀ ਤੇ ਪਨਪੂਰਨ ਦਾ ਕਿਹੜਾ ਕਿਹੜਾ ਮਤਲਬ ਇਸ ਜਾਨ ਪਿਆ ਪਨਪੂਰਨ ਦਾ ਜੀ ਜਿਹੜਾ ਅਸੀਂ ਆਪਣੀ ਅੱਖੀ ਦੇਖਿਆ ਸੀ ਉਹ ਸੀਗਾ ਜੀ ਫਰੀਦਪੁਰ ਜਿਹੜਾ ਬਿਲਕੁਲ ਕਹਿ ਲਓ ਬਾਰਡਰ ਦੇ ਕੰਢੇ ਤੇ ਪਿੰਡ ਪੈਂਦਾ ਲਾਸਟ ਉਥੋਂ ਕਾਫੀ ਲੰਬਾ ਪਾਰ ਸੀਗਾ 40 ਤੋਂ 50 ਫੁੱਟ ਦਾ ਸਭ ਤੋਂ ਪਹਿਲਾਂ ਅਸੀਂ ਉਧਰੋਂ ਸ਼ੁਰੂ ਕਰਾਂਗੇ ਫਿਰ ਆਉਣ ਵਾਲੇ ਟਾਈਮ 'ਚ ਜਿੱਦਾਂ ਜਿੱਦਾਂ ਹੋਰ ਪਾਸਿਓਂ ਜੇਕਰ ਰਿਕੁਐਸਟ ਆਣਗੀਆਂ ਸੰਗਤ ਵੱਲੋਂ ਜਾਂ ਉੱਥੋਂ ਦੇ ਸਰਪੰਚ ਜਾਂ ਕੋਈ ਹੋਰ ਦੱਸੇਗਾ ਫਿਰ ਉਧਰ ਵੀ ਲੋਕੇਸ਼ਨ ਤੇ ਅਸੀਂ ਅਸੈਸਮੈਂਟ ਕਰਕੇ ਉਸ ਤੋਂ ਬਾਅਦ ਜਿਹੜੀਆਂ ਉੱਥੇ ਇਹ ਸਾਰੀਆਂ ਜਿਹੜੀਆਂ ਬੋਰੀਆਂ ਨੇ ਰੇਤਾ ਦੀਆਂ ਮਿੱਟੀ ਦੀਆਂ ਇਹ ਸਾਰੀਆਂ ਉੱਥੇ ਭੇਜੀਆਂ ਜਾਣਗੀਆਂ ਬਰਦਾਸ਼ਤ ਲੱਗਿਓ ਬਰਦਾਸ਼ਤ ਦਾ ਵੀ ਕੋਈ ਬਨਪੁਰਨ ਦੀ ਰਾਵੀ ਦਾ ਕੋਈ ਮੈਂ ਦੱਸ ਰਿਹਾ ਜੀ ਸਾਨੂੰ ਹਾਲੇ ਤੱਕ ਨਹੀਂ ਪਤਾ ਅਸੈਸਮੈਂਟ ਟੀਮਾਂ ਸਾਨੂੰ ਆ ਕੇ ਦੱਸਣਗੀਆਂ ਵੈਸੇ ਸਾਡੀਆਂ ਸਾਰੀਆਂ ਟੀਮਾਂ ਜਿਹੜੀਆਂ ਨੇ ਤਕਰੀਬਨ 300 ਵਲੰਟੀਅਰ ਜਿਹੜਾ ਆ ਉਹ ਸਾਰੇ ਅਲੱਗ-ਅਲੱ ਚਾਹੇ ਫਾਜ਼ਿਲਕਾ ਰਮਦਾਸ ਹੈ ਅਜਨਾਲਾ ਆਇਆ ਇਧਰ ਗੁਰਦਾਸਪੁਰ ਦਾ ਏਰੀਆ ਆ ਪਠਾਨਕੋਟ ਦਾ ਏਰੀਆ ਆ ਇਹ ਸਾਰੇ ਏਰੀਆਸ ਜਿਹੜੇ ਸਾਰੇ ਗਲੋਬਲ ਸਿੱਖ ਦੇ ਜਿਹੜੇ ਵਲੰਟੀਅਰ ਨੇ ਉਹ ਸਾਰੀਆਂ ਮੁਢਲੀਆਂ ਸੇਵਾਵਾਂ ਐਮਰਜੈਂਸੀ ਸੇਵਾਵਾਂ ਲਗਾਤਾਰ ਦੇ ਰਹੇ ਨੇ ਫਿਲਹਾਲ ਸਰਵੇ ચાਲੇ ਹਾਂਜੀ ਕਿਉਂਕਿ ਜਿਹੜਾ ਪਹਿਲਾ ਫੇਸ ਸੀਗਾ ਉਹਦੇ ਵਿੱਚ ਐਮਰਜੈਂਸੀ ਸੇਵਾਵਾਂ ਅਸੀਂ ਦੇ ਚੁੱਕੇ ਆ ਫਾਜ਼ਿਲਕਾ ਵਿੱਚ ਹਾਲੇ ਵੀ ਜਿਹੜੀਆਂ ਕਹਿ ਲੋ ਰੈਸਕਿਊ ਆਪਰੇਟ ਚੱਲ ਰਹੇ ਨੇ ਕਿ ਉੱਥੇ ਪਾਣੀ ਬਹੁਤ ਜ਼ਿਆਦਾ ਆ ਇਧਰਲੇ ਪਾਸੇ ਕਿਉਂਕਿ ਪਾਣੀ ਉੱਤਰ ਚੁੱਕਾ ਆ ਹੁਣ ਅੱਗੋਂ ਸੰਗਤ ਨੂੰ ਕਿਹੜੀ ਚੀਜ਼ ਉਹਦੇ ਅਕੋਰਡਿੰਗਲੀ ਜਿੱਦਾਂ ਜਿੱਦਾਂ ਅਸੈਸਮੈਂਟ ਹੋਏਗੀ ਉਹਦੇ ਵਿੱਚ ਕੀ ਰਿਕੁਆਇਰਮੈਂਟਸ ਆਣਗੀਆਂ ਉਹਦੇ ਅਕਾਊਂਟ ਲਈ ਜਿਹੜੀ ਅਕੋਰਡਿੰਗਲੀ ਜਿਹੜੀ ਕਹਿ ਲੋ ਨੈਕਸਟ ਸੇਵਾਵਾਂ ਜਿਹੜੀਆਂ ਕੀਤੀਆਂ ਜਾਣਗੀਆਂ ਪੰਨਾ ਤੋਂ ਇਲਾਵਾ ਕੋਈ ਹੋਰ ਵੀ ਸੇਵਾ ਦਿੱਤੀ ਜਾਂਦੀ ਹੈ ਸਾਡਾ ਅਸੀਂ ਇੱਥੋਂ ਤਕਰੀਬਨ 6-7 ਕਿਲੋਮੀਟਰ ਤੇ ਵੇਅਰ ਹਾਊਸ ਖੋਲਿਆ ਜੀ ਪੀਐਸ ਪੈਲੇਸ ਕਰਕੇ ਉਹਦਾ ਨਾਮ ਹੈ ਪੀਐਸ ਗਾਰਡਨ ਹਾਂਜੀ ਉਹ ਬਹੁਤ ਵੱਡਾ ਪੈਲੇਸ ਹੈ ਉੱਥੇ ਹਾਲੇ 3 ਦਿਨ ਹੋਏ ਨੇ ਤੇ ਸਾਰਾ ਉਹ ਪੈਲੇਸ ਜਿਹੜਾ ਕਹਿ ਲੋ ਫੁੱਲ ਹੋ ਚੁੱਕਾ ਹੈ ਸੰਗਤ ਦੇ ਸਹਿਯੋਗ ਸਦਕਾ ਉੱਥੇ ਰਾਸ਼ਨ ਗਰੋਸਰੀ ਵਾਸ਼ਿੰਗ ਮਸ਼ੀਨਾਂ ਬੈੱਡ ਉਹ ਸਾਰਾ ਸਮਾਨ ਨਾਲ ਭਰ ਚੁੱਕਾ ਆ तकरीबन 2 ਤੋਂ 3 ਦਿਨਾਂ ਚ ਜਿਹੜਾ ਆ ਅਗਲਾ ਫੇਸ ਜਿੱਦਾਂ ਪਾ ਤੁਸੀਂ ਸ਼ਾਇਦ ਦੇਖਿਆ ਹੋਵੇਗਾ ਕਿ ਜਿਨ੍ਹਾਂ ਪਰਿਵਾਰਾਂ ਦੀਆਂ ਮੱਝਾਂ ਰੁੜ ਗਈਆਂ ਜਾਂ ਮਰ ਗਈਆਂ ਉਹ ਵੀ ਪ੍ਰੋਜੈਕਟਡ ਆਸੀਂ ਸਟਾਰਟ ਕਰ ਚੁੱਕੇ ਆ ਹੁਣ ਤੱਕ तकरीबन 8 ਤੋਂ 10 ਮੱਝਾਂ ਅਸੀਂ ਦੇ ਚੁੱਕੇ ਆ ਆਉਣ ਵਾਲੇ ਸਮੇਂ ਚ ਵੀ ਜਿੱਥੋਂ ਜਿੱਥੋਂ ਪਤਾ ਲੱਗੇਗਾ ਕਿ ਕਿ ਜੇਕਰ ਕਿਸੇ ਦੇ ਪਸ਼ੂ ਜਾਂ ਮੱਝਾਂ ਰੁੜ ਗਈਆਂ ਨੇ ਉਹਨਾਂ ਨੂੰ ਚਾਹੇ ਬੱਕਰੀਆਂ ਹੀ ਕਿਉਂ ਨਾ ਹੋਣ ਕੋਈ ਵੀ ਚੀਜ਼ ਹੋਵੇ ਉਹ ਜਿਹੜੀ ਅਸੀਂ ਪ੍ਰੋਵਾਈਡ ਕਰਾਈ ਜਾਈਏ ਅਸੀਂ ਫੀਲ ਚ ਜਾ ਕੇ ਦੇਖਿਆ ਕਿ ਬਹੁਤ ਸਾਰੇ ਪਰਿਵਾਰਾਂ ਦੇ ਘਰ ਲਿਗੇ ਆ ਉਹ ਸੜਕਾਂ ਤੇ ਆ ਗਿਆ ਔਰ ਇਹ ਉਹ ਫੈਮਲੀਆਂ ਜਿਹੜੀਆਂ ਬਿਲਕੁਲ ਹੀ ਅਫੋਰਡ ਨਹੀਂ ਕਰ ਸਕਦੀਆਂ ਦੁਬਾਰਾ ਘਰ ਬਣਾ ਨਹੀਂ ਸਕਦੀਆਂ ਉਹਨਾਂ ਲਈ ਕੁਝ ਹੈ ਪਲਾਨ ਹਾਂਜੀ ਜੀ ਹਾਂਜੀ ਬਿਲਕੁਲ ਇਸ ਤੋਂ ਜਿਹੜਾ ਨੈਕਸਟ ਫੇਜ਼ ਇਹੀ ਹੈ ਜੀ ਰੀਬਿਲਡ ਦਾ ਤਕਰੀਬਨ ਜਿਸ ਤਰ੍ਹਾਂ ਕਹ ਲੋ ਸਾਂਝ ਫਾਊਂਡੇਸ਼ਨ ਵੱਲੋਂ ਔਰ ਗਲੋਬਲ ਸਿਕਸ ਵੱਲੋਂ ਸਾਂਝ ਆਏ ਅਨਾਉਂਸ ਕਰ ਦਿੱਤਾ ਗਿਆ ਆ ਮਿਨਿਮਮ ਜਿਹੜੇ 10 ਪਿੰਡ ਲੈ ਗਏ ਨੇ ਉਸ ਤੋਂ ਇਲਾਵਾ ਵੀ ਜਿੱਦਾਂ ਜਿੱਦਾਂ ਸੰਗਤ ਸਹਿਯੋਗ ਦਿੰਦੀ ਰਹੇਗੀ ਨਾਲ ਨਾਲ ਜਿਹੜੇ ਘਰ ਬਣਾਉਣ ਦੀ ਸੇਵਾਵਾਂ ਨੇ ਉਹ तकरीबन ਹਫਤੇ ਤੋਂ 10 ਦਿਨਾਂ ਦੇ ਅੰਦਰ ਅੰਦਰ ਉਹ ਵੀ ਆਸ ਕਰਦੇ ਆ ਕਿ ਸ਼ੁਰੂ ਹੋ ਜਾਣਗੇ